ਅੱਜ ਅ, Pentagon, ਰਾਸ਼ਟਰਪਤੀ ਟਰੰਪ, ਉਹਨਾਂ ਨੇ ਅ, ਉਹ- ਉਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ ਦੁਆਰਾ ਜਿਹੜੇ ਨੈਸ਼ਨਲ ਗਾਰਡਸ California ਦੇ ਐਲਏ ਇਲਾਕੇ ਦੇ ਵਿੱਚ ਲਾਏ ਗਏ ਸੀ, ਉਹਨਾਂ ਵਿੱਚੋਂ ਜਿਹੜੇ ਦੋ ਹਜ਼ਾਰ ਨੈਸ਼ਨਲ ਗਾਰਡਸ ਆ, ਉਹਨਾਂ ਨੂੰ ਵਾਪਸ ਬੁਲਾ ਲਿਆ ਆ, ਉਹਨਾਂ ਨੂੰ ਵਿਡਰਾ ਕਰ ਲਿਆ ਆ। ਇੱਕ ਮਹੀਨੇ ਤੱਕ ਉਹਨਾਂ ਦੀ ਡਿਪਲੋਇਮੈਂਟ ਜਿਹੜੀ ਉਹ ਰਹੀ ਸੀ ਤੇ ਅ, ਜਿਹੜੇ California ਦੇ ਨੈਸ਼ਨਲ ਗਾਰਡਸ ਨੂੰ ਫੈਡਰਲ ਲੈਵਲ ਦੇ ਉੱਤੇ ਸੱਦਣਾ, ਇਸ ਦੇ ਵਿੱਚ ਫੈਡਰਲਿਜ਼ਮ ਦਾ ਇੱਕ ਵੱਖਰਾ ਵਿਵਾਦ ਜਿਹੜਾ ਆ ਉਹ ਛਿੜ ਗਿਆ ਸੀਗਾ। ਅ, ਪਹਿਲਾਂ ਦੋ ਹਜ਼ਾਰ ਸੱਦੇ ਸੀ, ਫਿਰ ਦੋ ਹਜ਼ਾਰ ਹੋਰ ਸੱਦੇ ਸੀ, ਸੱਤ ਸੌ ਮਰੀਨਸ ਵੀ ਜਿਹੜੇ ਆ ਉਹ ਇੱਥੇ ਘੱਲੇ ਗਏ ਸੀ ਐਲਏ ਦੇ ਵਿੱਚ, ਜਿਹੜੇ ਆਈਸ ਰੇਡਸ ਆ ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਦੇ ਲਈ। ਅ, ਕਾਫੀ ਜ਼ਿਆਦਾ ਪ੍ਰੋਟੈਸਟ ਵੀ ਆਪਾਂ ਇੱਥੇ ਜਿਹੜੇ ਉਹ ਦੇਖੇ ਆ। ਅ, ਲੋਕਾਂ ਦੇ ਵਿੱਚ ਕਾਫੀ ਇਸ ਨੂੰ ਲੈ ਕੇ ਗੁੱਸਾ ਵੀ ਜਿਹੜਾ ਉਹ ਰਿਹਾ ਆ ਤੇ ਇਵੈਂਚੁਅਲੀ ਅੱਜ ਫੈਸਲਾ ਲਿਆ ਗਿਆ ਵੀ ਦੋ ਹਜ਼ਾਰ ਅ, ਜਿਹੜੇ California ਦੇ ਨੈਸ਼ਨਲ ਗਾਰਡਸ ਆ, ਉਹਨਾਂ ਨੂੰ ਐਲਏ ਦੀ ਇਸ ਡਿਪਲੋਇਮੈਂਟ ਤੋਂ ਵਾਪਸ ਜਿਹੜਾ ਉਹ ਸੱਦਿਆ ਅ, ਜਾ ਰਿਹਾ ਹੈ। Pentagon ਦੇ ਸਪੋਕਸਪਰਸਨ ਸ਼ੌਨ ਪੈਰਨਲ, ਉਹਨਾਂ ਨੇ ਕਿਹਾ ਵੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਟਰੂਪਸ ਦਾ, ਨੈਸ਼ਨਲ ਗਾਰਡਸ ਦਾ, ਅ, ਜਿਨ੍ਹਾਂ ਨੇ ਸਟੈਪ ਅਪ ਕੀਤਾ, ਅ, ਉੱਤਰ ਦਿੱਤਾ ਜਿਹੜੀ ਲਾਅਲੈਸਨੈਸ ਇਸ ਟਾਈਮ ਐਲਏ ਦੇ ਵਿੱਚ ਜਿਹੜੀ ਉਹ ਚੱਲ ਰਹੀ ਸੀਗੀ ਤੇ ਉਸ ਨੂੰ ਉਹਨਾਂ ਨੇ ਕਾਬੂ ਜਿਹੜਾ ਉਹ ਹੁਣ ਪਾ ਲਿਆ ਹੈਗਾ ਆ। ਨੈਸ਼ਨਲ ਗਾਰਡਸਮੈਨ 79th ਆਈਬੀਸੀਟੀ ਜਿਹੜੇ ਆ ਉਸ ਦੇ ਨਾਲ ਇਹ ਸੰਬੰਧਿਤ ਸੀਗੇ। ਜਿਹੜੇ ਦੋ ਹਜ਼ਾਰ ਨੈਸ਼ਨਲ ਗਾਰਡਸ ਆ, ਉਹਨਾਂ ਨੂੰ ਵਾਪਸ ਅ, ਜਿਹੜਾ ਉਹ ਅ, ਅ, ਬੁਲਾ ਲਿਆ ਗਿਆ। ਸੋ ਫੈਡਰਲ ਪ੍ਰੋਟੈਕਸ਼ਨ ਮਿਸ਼ਨ ਤੋਂ ਉਹਨਾਂ ਨੂੰ ਵਾਪਸ ਸੱਦ ਲਿਆ ਗਿਆ ਆ। ਅ, ਜਿਹੜੇ ਸਟੇਟ ਤੇ ਸਿਟੀ ਦੇ ਜਿਹੜੇ ਲੀਡਰਸ ਆ, ਜਿਨ੍ਹਾਂ 'ਚ ਗਵ- ਅ, ਗਵਰਨਰ ਨਿਊਸਮ ਵੀ ਆ, ਐਲਏ ਦੇ ਮੇਅਰ ਕੈਰਨ ਬਾਸ ਵੀ ਆ, ਅ, ਉਹਨਾਂ ਨੇ ਆਲਰੇਡੀ ਲਾਸੂਟ ਫਾਈਲ ਕੀਤੇ ਹੋਏ ਆ ਮਿਲਟਰੀ ਡਿਪਲੋਇਮੈਂਟ ਨੂੰ ਰੋਕਣ ਦੇ ਲਈ, ਅ, ਜਦ ਕਿ ਡਿਪਾਰਟਮੈਂਟ ਆਫ ਜਸਟਿਸ ਇਹ ਕਹਿ ਰਿਹਾ ਆ ਇਸ ਲਾਸੂਟ ਦੇ ਵਿੱਚ ਅ, ਵੀ ਜਿਹੜੀਆਂ ਸ਼ਹਿਰ ਦੀਆਂ ਸੈਂਚੁਰੀ ਪਾਲਿਸੀਜ਼ ਆ, ਉਹਦੇ ਕਰਕੇ ਹੀ ਇੱਥੇ ਲਾਅਲੈਸਨੈਸ, ਜਿਹੜੀ ਰਾਇਟਿੰਗ, ਲੂਟਿੰਗ ਤੇ ਵੈਂਡਲਿਜ਼ਮ ਜਿਹੜਾ ਉਹ ਵਧਿਆ ਆ। ਉਹਨਾਂ ਨੇ ਕਿਹਾ ਵੀ ਜਿਹੜੇ ਗਾਰਡਸ ਨੂੰ ਰਿਟਰੀਟ ਕੀਤਾ ਜਿਹੜਾ ਹੋ ਗਿਆ ਆ, ਅ, ਜਿਹੜੇ ਕੈਰਨ ਬਾਸ, ਉਹਨਾਂ ਦੀ ਸਟੇਟਮੈਂਟ ਆਈ ਆ, ਕਹਿੰਦੇ ਵੀ ਇਹ ਤਾਂ ਹੀ ਹੋਇਆ ਆ ਕਿਉਂਕਿ ਐਲਏ ਦੇ ਜਿਹੜੇ ਲੋਕ ਆ ਉਹ ਇਕੱਠੇ ਰਹੇ, ਯੂਨਾਈਟਿਡ ਰਹੇ ਤੇ ਤਗੜੇ ਰਹੇ, ਸਟਰੋਂਗਲੀ ਇਹਨਾਂ ਦੇ ਉਲਟ ਜਿਹੜਾ ਉਹਨਾਂ ਨੇ ਸਟੈਂਡ ਕੀਤਾ। ਕਹਿੰਦੇ ਵੀ ਅਸੀਂ ਆਰਗੇਨਾਈਜ਼ਡ ਕੀਤੇ ਪੀਸਫੁਲ ਪ੍ਰੋਟੈਸਟ, ਰੈਲੀਜ਼ ਦੇ ਵਿੱਚ ਜਿਹੜੇ ਉਹ ਇਕੱਠੇ ਹੋਏ ਤੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਅਦਾਲਤ ਵਿੱਚ ਜਿਹੜਾ ਉਹ ਲੈ ਕੇ ਗਏ ਤੇ ਇਵੈਂਚੁਅਲੀ ਅੱਜ ਉਹਨਾਂ ਨੂੰ ਇਹ ਜਿਹੜੇ ਦੋ ਹਜ਼ਾਰ ਫੌਜੀ ਆ ਉਹ ਵਾਪਸ ਬੁਲਾਉਣੇ ਪਏ ਹੈਗੇ ਆ।